ਅੱਜ ਦੀ ਵੀਡੀਓ ਦੇਖ ਰਹੇ ਸਾਰੇ ਸੱਜਣ ਮਿੱਤਰ ਭੈਣ ਭਰਾਵਾਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਜਿਸ ਜਗ੍ਹਾ ਤੇ ਖੜੇ ਹਾਂ, ਆਪਾਂ ਉਹਦੇ ਬਾਰੇ ਵੀ ਦੱਸਦੇ ਹਾਂ ਤੇ ਇੱਥੇ ਕੀ ਕਰਨਾ ਹੈ ਉਹਦੇ ਬਾਰੇ ਵੀ। ਤੇ ਆਹ ਤੁਹਾਨੂੰ ਸਭ ਤੋਂ ਦੱਸ ਪਹਿਲਾਂ ਦੱਸ ਦਈਏ, ਇਹ ਬੇਰੀ ਲੱਗੀ ਹੋਈ ਆ blueberry, ਜਿਹੜੀ Canada ਦੇ ਵਿੱਚ ਲੋਕ ਤੋੜਦੇ ਨੇ ਤੇ ਜਿਸ ਨੂੰ ਇੱਥੇ ਦੇਖਦੇ ਹੁਣ ਬੰਦੇ ਵਿੱਚ ਤੋੜੀ ਜਾਂਦੇ ਨੇ। ਤੇ ਅਗਲੀ ਗੱਲ ਇਹ ਆ ਵੀ ਇਹ ਸਾਰਾ Canada ਤੇ ਆਹ ਸਾਹਮਣੇ ਜਿਹੜਾ ਇਹ ਹੈਗਾ ਅਮਰੀਕਾ, ਤੇ ਜਮਾ ਬਿਲਕੁਲ ਬਾਰਡਰ ਤੇ ਇਹ ਹੈਗਾ। ਤੇ ਬ੍ਰਿਟਿਸ਼ ਕੋਲੰਬੀਆ ਦਾ ਇੱਕ ਸਿਟੀ ਆ abbotsford, ਇਹ ਉੱਥੇ ਆ ਸੂਮਸ ਸੂਮਸ ਵਾਲੀ ਸਾਈਡ ਤੇ ਸੂਮਸ ਲੇਕ ਹੁੰਦੀ ਸੀ ਇੱਥੇ, ਤੇ ਪਾਣੀ ਵੀ ਆ ਗਿਆ ਸੀ ਤਿੰਨ ਕੁ ਸਾਲ ਪਹਿਲਾਂ ਇੱਥੇ, ਵਾਹਵਾ ਨੁਕਸਾਨ ਕਰ ਗਿਆ ਸੀ। ਤੇ ਚਲੋ ਖੈਰ, ਆਪਾਂ ਜਿਹੜੀ ਗੱਲ ਕਰਦੇ ਸੀ ਉਹ ਇਹ ਆ ਵੀ ਇੱਥੇ blueberry, ਰਸਬੇਰੀ, ਸਟ੍ਰਾਬੇਰੀ, ਬਲੈਕਬੇਰੀ ਇਹੋ ਜਿਹੀਆਂ ਕਿਸਮਾਂ ਦੀਆਂ ਕਾਫੀ ਤਰ੍ਹਾਂ ਦੀਆਂ ਬੇਰੀਆਂ ਪਾਈਆਂ ਜਾਂਦੀਆਂ ਨੇ ਤੇ ਹੈਲਥ ਲਈ ਜਿਹੜੀ ਬਹੁਤ ਵਧੀਆ ਹੈਗੀ। ਤੇ ਆਪਣੇ ਪੰਜਾਬੀਆਂ ਦੇ ਇੱਥੇ ਕਾਫੀ ਫਾਰਮ ਨੇ ਤੇ ਆਪਣੇ ਪੰਜਾਬੀ ਇੱਥੇ ਆ ਕੇ ਕੰਮ ਵੀ ਬੇਰੀਆਂ ਵਿੱਚ ਹੀ ਕਰਦੇ ਨੇ ਤੇ ਤਿੰਨ ਕੁ ਮਹੀਨੇ ਇਹਨਾਂ ਦਾ ਕੰਮ ਪੂਰਾ ਜ਼ੋਰਾਂ ਸ਼ੋਰਾਂ 'ਤੇ ਹੁੰਦਾ। ਤੇ ਆਹ ਡਰਿਪ ਸਿਸਟਮ ਲੱਗਿਆ ਹੋਇਆ, ਜਿਵੇਂ ਤੁਸੀਂ ਦੇਖ ਸਕਦੇ ਹੋ ਪਾਣੀ ਦੇਣ ਨੂੰ, ਆਹ ਜਿਹੜੀਆਂ ਕਾਲੀਆਂ ਜਿਹੀਆਂ ਪਾਈਪਾਂ ਨੇ। ਤੇ ਬੇਰੀ ਇਹ ਹਜੇ ਤਿੰਨ ਚਾਰ ਕੁ ਸਾਲ ਪੁਰਾਣੀ ਆ, ਕਿਉਂਕਿ ਉਦੋਂ ਜਦੋਂ ਇੱਥੇ ਹੜ੍ਹ ਜਿਹੇ ਆ ਗਏ ਸੀਗੇ, ਪਾਣੀ ਆ ਗਿਆ ਸੀ ਕਾਫੀ, ਉਦੋਂ ਸਾਰੀ ਬੇਰੀ ਖਰਾਬ ਹੋ ਗਈ ਸੀ। ਤੇ ਅਗਲੀ ਗੱਲ ਇਹ ਆ ਵੀ ਜਿਹੜੀਆਂ ਇਹ ਬੇਰੀਆਂ ਨੇ ਇਹਨਾਂ ਦਾ ਰੇਟ ਕੋਈ ਬਹੁਤਾ ਨਹੀਂ ਹੈਗਾ, ਕਿਉਂਕਿ ਸਰਕਾਰ ਵੱਲੋਂ ਕੋਈ ਘੱਟੋ ਘੱਟ ਮੁੱਲ ਨਹੀਂ ਰੱਖਿਆ ਹੋਇਆ ਤੇ ਕੈਨਰੀਆਂ ਵਾਲੇ ਆਪਦਾ ਏਕਾ ਕਰਕੇ ਰੇਟ ਘਟਾ ਦਿੰਦੇ ਨੇ ਜਦੋਂ ਸੀਜ਼ਨ ਹੁੰਦਾ ਤੇ ਬਾਅਦ 'ਚ ਵਧਾ ਦਿੰਦੇ ਨੇ। ਅੱਜ ਕੱਲ੍ਹ ਜਿਹੜਾ ਸੁਣਨ 'ਚ ਆਇਆ ਰੇਟ ਇਹਦਾ ਨੱਬੇ ਸੈਂਟ ਪਾਉਂਡ ਦਾ ਜਿਹੜਾ ਬੇਰੀ ਦਾ ਰੇਟ ਆ, ਤੇ ਤੜਾਈ ਦਾ ਜਿਹੜਾ ਰੇਟ ਆ, ਜਿਵੇਂ ਇੱਥੇ ਤੋੜੀ ਜਾਂਦੇ ਆ, ਉਹ ਰੇਟ ਹੈਗਾ ਪੰਤਾਲੀ ਸੈਂਟ। ਤੇ ਇੱਥੇ ਠੇਕੇਦਾਰ ਨੇ ਜਿਹੜੇ ਬੰਦਿਆਂ ਨੂੰ ਲੈ ਕੇ ਆਉਂਦੇ ਆ, ਤੇ ਵੈਸੇ ਇੱਥੇ ਮਸ਼ੀਨਾਂ ਵੀ ਨੇ, ਮਸ਼ੀਨਾਂ ਨਾਲ ਵੀ ਤੜਾਈ ਕਰਦੇ ਆ, ਪਰ ਮਸ਼ੀਨਾਂ ਨਾਲ ਜਿਵੇਂ ਉਹ ਖੜ੍ਹੀਆਂ ਨੇ, ਜੇ ਤੁਸੀਂ ਦੇਖੋਗੇ ਆਹ ਖੜ੍ਹੀਆਂ ਨੇ ਮਸ਼ੀਨਾਂ, ਤੇ ਇਹਨਾਂ ਨਾਲ ਐਂ ਆ ਵੀ ਕੱਚੀ ਬੇਰੀ ਟੁੱਟ ਜਾਂਦੀ ਹੈ ਜ਼ਿਆਦਾ, ਤੇ ਇਸ ਕਰਕੇ ਬੰਦਿਆਂ ਤੋਂ ਤੜਾਈ ਜਾਂਦੀ ਆ ਤੇ ਥੋੜ੍ਹੀ ਜਿਹੀ ਸਫਾਈ ਵੱਧ ਹੁੰਦੀ ਆ। ਤੇ ਇਹ ਕੁਛ ਗੱਲਾਂ ਨੇ ਜਿਨ੍ਹਾਂ ਕਰਕੇ ਤੜਾਈ ਜਾਂਦੀ ਆ। ਤੇ ਬਾਕੀ ਜਿਹੜੇ ਬਜ਼ੁਰਗ ਨੇ, ਬੀਬੀਆਂ ਨੇ, ਤੇ ਜਿਨ੍ਹਾਂ ਕੋਲੇ ਕੰਮ ਨਹੀਂ ਹੁੰਦਾ, ਉਹਨਾਂ ਨੂੰ ਇੱਥੇ ਬੇਰੀ ਵਿੱਚ ਕੰਮ ਵਧੀਆ ਮਿਲ ਜਾਂਦਾ। ਤੇ ਇਹਦੇ ਵਿੱਚ ਕੋਈ ਇਹ ਨਹੀਂ ਹੁੰਦਾ ਵੀ ਤੂੰ ਬੈਠ ਗਿਆ ਜਾਂ ਖੜ੍ਹ ਗਿਆ, ਚਾਹੇ ਲੰ ਬੰਦਾ ਲੰਮਾ ਪੈ ਜੇ ਦੋ ਘੰਟੇ ਥੱਕ ਗਿਆ ਤਾਂ ਕੋਈ ਚੱਕਰ ਨਹੀਂ, ਕਿਉਂਕਿ ਇਹ ਤਾਂ ਜਿਵੇਂ ਜਿੰਨੀ ਬੇਰੀ ਤੋੜਨੀ ਆ ਉਹਦੇ ਹਿਸਾਬ ਨਾਲ ਹੀ ਪੈਸੇ ਮਿਲਣੇ ਆ। ਜਾਂ ਇਹ ਸਾ ਕਹਿ ਸਕਦੇ ਹੋ ਵੀ ਆਹ ਪੈਨੀਆਂ ਲੱਗੀਆਂ ਹੋਈਆਂ ਨੇ ਤੇ ਇਹ ਲਾ ਲਾਹੀ ਜਾਣੀਆਂ ਨੇ।
ਤੇ ਜਿਹੜੇ ਆਹ ਨੇ ਆਪਣੇ ਕੋਲੇ, ਜਿਵੇਂ ਆਹ ਰੈੱਡ ਜਿਹਾ, ਇਹ ਚਾਲੀ ਪਾਉਂਡ ਦਾ ਹੁੰਦਾ। ਜਦੋਂ ਭਰ ਜਾਂਦਾ ਇਹਨੂੰ ਜੋਖਦੇ ਨੇ ਤੇ ਇੱਕ ਪੇਪਰ ਦੇ ਉੱਤੇ ਸਾਰਾ ਉਹ ਰਿਕਾਰਡ ਕਰ ਲੈਂਦੇ ਨੇ। ਤੇ ਇਹੋ ਜਿਹਾ ਹਿਸਾਬ ਕਿਤਾਬ ਹੁੰਦਾ ਇੱਥੇ। ਤੇ ਬੇਰੀਆਂ ਦਾ ਸੀਜ਼ਨ ਜਿਹੜਾ ਪੂਰਾ ਜ਼ੋਰਾਂ ਸ਼ੋਰਾਂ ਨਾਲ ਇੱਥੇ ਹੁਣ ਚੱਲ ਰਿਹਾ ਤੇ ਕਾਫੀ ਬੰਦੇ ਤੋੜ ਰਹੇ ਨੇ। ਕਈ ਬੰਦੇ ਕਹਿੰਦੇ ਸਾਡੀ ਵੀਡੀਓ ਨਾ ਬਣਾਇਓ, ਕਿਉਂਕਿ ਹੋ ਸਕਦਾ ਉਹ ਨਹੀਂ ਚਾਹੁੰਦੇ ਹੁਣ ਵੀਡੀਓ ਚਾਹੁੰਦੇ, ਪਰ ਇੱਥੋਂ ਬੇਰੀ ਟੁੱਟ ਚੁੱਕੀ ਆ। ਆ ਹੁਣ ਅਗਲੀ ਬੇਰ ਹੋਊਗੀ ਤੇ ਆਪਾਂ ਤੁਹਾਨੂੰ ਜਿਹੜੀ ਬੇਰੀ ਟੁੱਟਣੀ ਆ ਹਜੇ ਉਹ ਵੀ ਦਿਖਾਉਣੇ ਆ। ਤੇ ਆਹ ਤੁਹਾਨੂੰ ਪਹਿਲਾਂ ਇਹ ਦਿਖਾਉਣੇ ਆ ਆਪਾਂ ਬੇਰੀ ਵਾਲਾ ਫਾਰਮ ਸਾਰਾ। ਉਹ ਸਾਹਮਣੇ ਅਮਰੀਕਾ, ਜਿਵੇਂ ਆਹ ਆਹ ਅਮਰੀਕਾ ਇੱਥੇ ਤੇ ਨਾਲ ਹੀ ਇਹ abbotsford ਦਾ ਬੇਰੀ ਫਾਰਮ। ਤੇ ਗਰਮੀ ਵੈਸੇ ਅੱਜ ਦਿਨ ਵਧੀਆ ਹੈਗਾ, ਕਿਉਂਕਿ ਦੋ ਦਿਨ ਪਹਿਲਾਂ ਮੀਂਹ ਪੈ ਕੇ ਹਟਿਆ। ਵੈਸੇ ਗਰਮੀ ਇੱਥੇ ਕਾਫੀ ਹੋ ਜਾਂਦੀ ਹੈ ਤੇ ਪੂਰੇ ਵੱਟ ਕੱਢਦੀ ਹੈ, ਰੰਗ ਕਾਲਾ ਕਰ ਦਿੰਦੀ ਹੈ। ਤੇ ਦੂਰ ਦੂਰ ਤੋਂ ਲੋਕ ਆਏ ਹੋਏ ਨੇ, ਕਈ ਹੋਰ ਸੂਬਿਆਂ ਦੇ ਵਿੱਚੋਂ ਵੀ Canada ਚੋਂ ਇੱਥੇ ਬੇਰੀਆਂ ਤੋੜਨ ਆਉਂਦੇ ਨੇ। ਤੇ ਇਸ ਤਰ੍ਹਾਂ ਆਹ ਜਿਹੜੇ ਹੈਗੀਆਂ ਨੇ, ਜਿਵੇਂ ਤਾਰਾਂ ਲਾਈਆਂ ਹੋਈਆਂ, ਇਹਨਾਂ ਦੇ ਸਹਾਰੇ ਇਹ ਬੇਰੀ ਖੜ੍ਹ ਜਾਂਦੀ ਆ ਤੇ ਉੱਪਰ ਨੂੰ ਇਹ ਆਹ ਜਿਹੜੇ ਪੋਲ ਗੱਡੇ ਹੋਏ ਨੇ ਨਾ, ਇਹਨਾਂ ਤੋਂ ਵੀ ਉੱਪਰ ਚਲੀ ਜਾਂਦੀ ਹੈ ਇਹ ਬੇਰੀ। ਤੇ ਮਸ਼ੀਨ ਤੁਹਾਨੂੰ ਕਿਸੇ ਦਿਨ ਫੇਰ ਚਲ ਚੱਲਦੀ ਦਿਖਾਵਾਂਗੇ, ਅੱਜ ਤੁਹਾਨੂੰ ਬੰਦੇ ਬੇਰੀ ਤੋੜਦੇ ਦਿਖਾਉਣੇ ਆ। ਬਹੁਤ ਸੋਹਣਾ ਇੱਥੇ ਵੈਸੇ ਤਾਂ ਕਹਿ ਸਕਦੇ ਹੋ ਮਾਹੌਲ ਹੁੰਦਾ, ਕਿਉਂਕਿ ਦੋ ਦੋ ਜਾਣੇ ਇੱਕ ਇੱਕ ਰੋਹ ਨੂੰ ਲੱਗੇ ਹੁੰਦੇ ਨੇ। ਜਿਵੇਂ ਆਹ ਰੋਹ ਆ, ਇਹਨੂੰ ਦੋ ਜਾਣੇ ਤੋੜਦੇ ਆ, ਇੱਕ ਇੱਧਰਲੀ ਸਾਈਡ ਬਹਿ ਜਾਂਦਾ, ਇੱਕ ਦੂਜੀ ਸਾਈਡ। ਆ ਵੱਟ ਬਣੀ ਹੋਈ ਆ ਵਿਚਾਲੇ, ਵੱਟ ਦੇ ਉੱਤੇ ਬੇਰੀ ਲੱਗੀ ਹੋਈ ਆ। ਤੇ ਵਧੀਆ ਕੰਮ ਕਰ ਰਿਹਾ, ਐਂ ਭਜਾਈ ਤੁਰੇ ਜਾਂਦੇ ਆ, ਡਾਲਰ ਤੋੜਦੇ ਤੋੜਦੇ ਅੱਗੇ ਲੰਘਦੇ ਰਹਿੰਦੇ ਆ। ਤੇ ਆਪਾਂ ਵੀ ਅੱਗੇ ਦੇਖਦੇ ਆ। ਚਾਹ ਪਾਣੀ ਵਗੈਰਾ ਸਾਰਾ ਬੰਦਾ ਨਾਲ ਲੈ ਕੇ ਆਉਂਦਾ, ਤੇ ਕਿਹਦੇ ਵਿੱਚ ਲੈ ਕੇ ਆਉਂਦਾ ਉਹ ਲੰਚ ਕਿੱਟ ਹੁੰਦੀ ਆ, ਉਹ ਵੀ ਜੇ ਕਹੋ ਤੁਹਾਨੂੰ ਦਿਖਾ ਦਾਂਗੇ। ਤੇ ਬੋਤਲਾਂ ਪਾਣੀ ਵਾਲੀਆਂ ਐਂ ਛੱਡ ਜਾਂਦੇ ਆ ਫਿਰ ਰਾਹ 'ਚ। ਆਹ ਦੇਖੋ, ਤੇ ਇਹੋ ਜਿਹਾ ਮਾਹੌਲ ਆ। ਉਹ ਸਾਹਮਣੇ abbotsford ਦੀਆਂ ਪਹਾੜੀਆਂ, ਇੱਧਰ ਚਿਲਾਵੈਕ ਆ ਜਾਂਦਾ। ਬਾਕੀ ਐਂ ਬੇਰੀ ਤੋੜ ਕੇ ਪਾਈ ਜਾਂਦੀ ਆ। ਦੇਖੋ, ਇਹ ਸਾਰੀ ਟੁੱਟੀ ਹੋਈ ਆ ਤੇ ਤੋੜੀ ਜਾਂਦੇ। ਤੇ ਆਹ ਹੈਗੀ ਆ ਬੇਰੀ ਲੱਗੀ ਹੋਈ, ਉਹ ਬੱਲੇ। ਆਹ ਦੇਖੋ, ਇੱਥੇ ਪਾਣੀ ਵੀ ਆ ਜਾਂਦਾ ਹੈ। ਕੱਲ੍ਹ ਮੀਂਹ ਪੈਣ ਹੋਣ ਕਰਕੇ ਇੱਥੇ ਪਾਣੀ ਖੜਾ। ਤੇ ਅਗਲੀ ਗੱਲ, ਅੱਜ ਹੈਗੀ ਆ ਤੀਹ ਨਵੰਬਰ, ਆ ਤੀਹ ਜੁਲਾਈ ਦੋ ਹਜ਼ਾਰ ਚੌਵੀ ਦਾ ਦਿਨ ਹੈਗਾ ਬੁੱਧਵਾਰ ਦਾ। ਤੇ ਇਕੱਤੀ ਜੁਲਾਈ ਨੂੰ ਊਧਮ ਸਿੰਘ ਨੇ ਜਲ੍ਹਿਆਂ ਵਾਲੇ ਬਾਗ ਦਾ ਬਦਲਾ ਲਿਆ ਸੀਗਾ ਲੰਡਨ ਦੇ ਕੈਕਸਟਨ ਹਾਲ 'ਚ ਜਾ ਕੇ। ਤੇ ਬਾਕੀ ਇੱਥੇ ਆ ਬੇਰੀ ਸਾਡੀ ਤੋੜੀ ਹੋਈ ਆ, ਤੇ ਹੋਰ ਆ ਉੱਧਰ ਬਾਲਟੀਆਂ ਭਰੀਆਂ ਪਈਆਂ ਨੇ ਨਿੱਕੀਆਂ ਨਿੱਕੀਆਂ, ਤੇ ਸਾਹਮਣੇ ਬੰਦੇ ਲੱਗੇ ਹੋਏ ਨੇ ਪੂਰੇ ਡਾਲਰ ਤੋੜਨ। ਤੇ ਨਾਲ ਹੀ ਆਪਾਂ ਥੱਕ ਜਾਂਦਾ ਬੰਦਾ ਕਹਿੰਦੇ। ਤੇ ਆਹ ਹੁੰਦੀ ਆ ਲੰਚ ਕਿੱਟ, ਜਿਹਦੇ 'ਚ ਖਾਣ ਪੀਣ ਵਾਲਾ ਸਮਾਨ ਹੁੰਦਾ। ਖੋਲੋ ਵੀ ਇਹਨੂੰ। ਤੇ ਬੰਦਾ ਥੱਕ ਜਾਂਦਾ, ਤੇ ਥੱਕਿਆ ਹੋਇਆ ਬੰਦਾ ਕਹਿੰਦੇ ਇੱਥੇ ਟਾਈਨਲ ਥ੍ਰੀ ਦੀਆਂ ਗੋਲੀਆਂ ਵੀ ਚਲਾਉਂਦਾ ਫਿਰਦਾ ਫਿਰ। ਤੇ ਆ ਬੁੱਕ ਜਾ ਭਰੀ ਮਾੜਾ ਜਿਹਾ ਕਿਰਾਂ ਬੇਰੀ ਦਾ, ਦੇਖੀਏ ਕਿਵੇਂ ਭਰਦਾ ਇਹਦੇ ਵਿੱਚ। ਤੇ ਇੱਧਰਲੇ ਸਾਈਡ ਦੇ ਉੱਤੇ ਆਹ ਦੇਖੋ, ਉਹ ਟਰੈਕਟਰ ਖੜਾ, ਉੱਥੇ ਹੁੰਦੀ ਆ ਜੋਖ ਜਖਾਈ, ਰੌਲਾ ਵੀ ਪੈ ਜਾਂਦਾ ਇੱਥੇ। ਕਹਿੰਦੇ ਆ ਜਿਹੜੇ ਫਲੈਟ ਨੇ ਇਹ ਚੱਕ ਕੇ ਲੈ ਜਾਂਦੇ ਇੱਕ ਦੂਜੇ ਨੂੰ। ਚੱਲ ਵੀ ਲੈ ਵੀ ਐਂ ਹੱਥ ਚੱਲਦੇ ਆ ਬੰਦੇ ਦੇ, ਤੇ ਐਂ ਫਿਰ ਥੱਲੇ ਬੇਰੀ ਆ ਡਿੱਗੀ ਜਾਂਦੀ ਆ। ਇਹ ਬੇਰੀ ਨਹੀਂ, ਇਹ ਐਂ ਸਮਝ ਲਓ ਡਾਲਰ ਡਿੱਗਦੇ ਆ Canada ਦੇ। ਤੇ ਜਿਹੜੇ ਇੱਕ ਡਾਲਰ ਇੰਡੀਆ ਦਾ ਬਣਦਾ ਸੱਠ ਦਾ, ਯਾਨੀ ਸੱਠ ਰੁਪਈਏ ਡਿੱਗ ਪੈਂਦੇ ਐਂ ਕਰਕੇ। ਪਰ ਇਹ ਡਿੱਗਣੇ ਬਹੁਤ ਔਖੇ ਆ। ਜਿੰਨਾ ਆਪਾਂ ਨੂੰ ਸੌਖਾ ਜਿਹਾ ਲੱਗਦਾ ਕੰਮ, ਉਨਾ ਹੀ ਔਖਾ ਹੈ। ਬਾਕੀ ਮਿਹਨਤ ਆ, ਮਿਹਨਤ ਕਰਾਂਗੇ ਤਾਂ ਡਾਲਰ ਮਿਲਣਗੇ, ਨਹੀਂ ਫਿਰ ਬਸ ਫਿਰ ਜਿਵੇਂ ਇੰਡੀਆ ਹੈਗੇ ਉਵੇਂ ਹੀ ਆ। ਵੈਸੇ ਇੱਕ ਗੱਲ ਹੋਰ ਇੱਥੇ ਜਿਹੜੀ ਇਹ ਬੇਰੀ ਦੀ ਆਪਾਂ ਨੂੰ ਕਰਨੀ ਬਣਦੀ ਆ, ਉਹ ਇਹ ਆ ਵੀ ਇੱਥੇ ਹਰ ਇੱਕ ਨੂੰ ਕੰਮ ਮਿਲ ਜਾਂਦਾ। ਪੈਸੇ ਚਾਹੇ ਘੱਟ ਬਣਦੇ ਨੇ ਜਿਹੜੇ ਘੰਟਿਆਂ ਦੇ ਹਿਸਾਬ ਨਾਲ ਆ ਵੈਸੇ ਇੱਥੇ, ਪਰ ਜਿਹੜੀ ਬੇਰੀ ਤੋੜਨ ਵਾਲਾ ਕੰਮ ਆ ਇਹ ਘੰਟਿਆਂ ਦੇ ਹਿਸਾਬ ਨਾਲ ਨਾ ਨਹੀਂ ਹੈਗਾ। ਇਹਦੇ ਕਰਕੇ ਇਹ ਥੋੜ੍ਹਾ ਜਿਹਾ ਸੌਖਾ ਕੰਮ ਮੰਨਿਆ ਜਾਂਦਾ। ਅਤੇ ਇੱਥੇ ਰੌਲੇ ਵੀ ਪੈ ਜਾਂਦੇ ਨੇ, ਜਿਵੇਂ ਹੁਣ ਆਹ ਆਇਲ 'ਤੇ ਦੋ ਜਾਣੇ ਲੱਗੇ ਹੋਏ ਨੇ, ਇੱਕ ਕਹਿੰਦਾ ਸਾਰੇ ਵਧੀਆ ਵਧੀਆ ਤੂੰ ਲੈ ਗਿਆ ਤੋੜ ਕੇ, ਇਹੋ ਜਿਹਾ ਕੁਛ ਵੀ ਹੁੰਦਾ ਰਹਿੰਦਾ। ਬਾਕੀ ਇੱਥੇ ਜਦੋਂ ਜੋਗਦੇ ਨੇ ਉੱਥੇ ਵੀ ਚੱਕਰ ਚੱਲ ਜਾਂਦਾ, ਅਤੇ ਟਰਾਈ ਕਰਾਂਗੇ ਆਪਾਂ ਉੱਥੇ ਵੀ ਵੀਡੀਓ ਬਣਾਉਣ ਦੀ ਜਿੱਥੇ ਜੋਗਦੇ ਨੇ। ਛੋਟੇ ਵੱਡੇ ਨਿੱਕਿਆਂ ਨੂੰ ਸਭ ਨੂੰ ਇੱਥੇ ਕੰਮ ਮਿਲ ਜਾਂਦਾ। ਸਭ ਤੋਂ ਵਧੀਆ ਗੱਲ ਤਾਂ ਇਹਦੀ ਇਹੀ ਆ। ਆਹ ਦੇਖੋ, ਅਤੇ ਇੱਕ ਇਹ ਗੱਲ ਸੱਚ, blueberry ਆ, ਇਹ ਸਾਰੀ blueberry ਆ। ਅਤੇ ਨਾਲ ਨਾਲ ਇੱਕ ਗੱਲ ਹੋਰ, ਜਿਹੜਾ ਅੱਜ ਪੰਜਾਬ ਦਾ ਸੀ ਐਮ ਆ, ਹੁਣ ਤਾਂ ਤੁਸੀਂ ਸਾਰੇ ਜਾਣਦੇ ਹੋਵੋਗੇ, ਕਮੇਡੀਅਨ ਭਗਵੰਤ ਮਾਨ, ਅਤੇ ਉਹ ਸਿਆਸਤ 'ਚ ਆਉਣ ਤੋਂ ਪਹਿਲਾਂ ਇਸੇ ਸ਼ਹਿਰ ਦੇ ਵਿੱਚ ਰਹਿੰਦਾ ਸੀ ਜਿੱਥੇ ਇਹ ਫਾਰਮ ਆ abbotsford.
ਤੇ ਜਾਣੀ ਇਹ ਕਹਿ ਸਕਦੇ ਹਾਂ ਉਹਦੀ ਕਰਮ ਭੂਮੀ ਵੀ ਰਹੀ ਆ ਇਹ ਧਰਤੀ। ਤੇ ਵੈਸੇ ਆਪਣੇ ਬਹੁਤ ਲੋਕ ਇੱਥੇ ਕੰਮ ਕਰਦੇ ਨੇ। ਇੱਕ ਇੱਥੇ ਜਿਹੜੇ ਬਜ਼ੁਰਗ ਨੇ, ਉਹਨਾਂ ਦੀਆਂ ਬੀਕਾਂ ਲੱਗ ਜਾਂਦੀਆਂ ਨੇ, ਬੀਕਾਂ ਕਹਿ ਦਿੰਦੇ ਨੇ ਬੇਰੁਜ਼ਗਾਰੀ ਭੱਤੇ ਨੂੰ। ਇੱਥੇ ਕੰਮ ਕਰਦੇ ਨੇ ਉਹ, ਜਿੰਨਾ ਉਹਨਾਂ ਨੂੰ ਚਾਹੀਦਾ ਹੁੰਦਾ, ਤੇ ਉਦੋਂ ਬਾਅਦ ਉਹਨਾਂ ਨੂੰ ਬੇਰੁਜ਼ਗਾਰੀ ਭੱਤਾ ਲੱਗ ਜਾਂਦਾ। ਤੇ ਜੋ ਕੋਈ ਹੋਰ ਚੀਜ਼ ਹੋਈ, ਉਹ ਆਪਾਂ ਅੱਗੇ ਗੱਲ ਚੱਲ ਕੇ ਕਰਾਂਗੇ। ਲੈ ਵੀ ਹੁਣ ਸਾਰੇ ਲੋਕ ਆਪਣੀ ਆਪਣੀ ਬੇਰੀ ਇੱਥੇ ਤਲਾਉਣ ਆ ਗਏ। ਆਹ ਟਰੈਕਟਰ ਦੇ ਮਗਰ ਟਰਾਲੀ ਪਾਈ ਹੋਈ ਆ, ਉੱਥੇ ਇਹ ਕੰਡਾ ਰੱਖਿਆ ਹੋਇਆ ਤੇ ਉੱਥੇ ਬੇਰੀ ਤੋਲਦੇ ਨੇ। ਕਿਵੇਂ ਤੋਲਦੇ ਆ, ਅੱਜ ਤੁਹਾਨੂੰ ਦਿਖਾਈਏ। ਆਹ ਪੈਲਟ ਰੱਖੇ ਹੋਏ ਆ, ਇਹਨਾਂ ਦੇ ਉੱਤੇ ਆਹ ਬੇਰੀ ਤੋਲ ਤੋਲ ਕੇ ਰੱਖੀ ਜਾਂਦੀ ਆ। ਦੇਖੋ ਪਿਆ ਸਕੇਲ, ਸਕੇਲ ਦੇ ਉੱਤੇ ਬੇਰੀ ਤੋਲੀ ਜਾਂਦੀ ਆ। ਅੱਜ ਆਪਾਂ ਮਾੜਾ ਦੇਖਣ ਦੀ ਟਰਾਈ ਕਰਦੇ ਹਾਂ। ਤੇ ਆਹ ਦੇਖੋ ਇੰਨੇ ਜਾਣੇ ਠੀਕ ਆ। ਖੀਰਾ ਆਹ ਕੱਟੇ,
ਨਹੀਂ, ਕਾਰਡ ਦਾ ਡਰਾਈਵਰ ਨੂੰ ਨਹੀਂ, ਉਹ ਡਰਾਈਵਰ ਨੇ ਤੁਹਾਡੇ ਦੱਸਣਾ ਵੀ ਅਸੀਂ ਕਿਹੜਾ ਲੈਣਾ ਤੇ ਡਰਾਈਵਰ ਨੇ ਕਿਹੜਾ ਫੜਨਾ ਤੁਹਾਡੇ ਤੋਂ।
ਆਹ ਦੇਖੋ ਆਹ ਕਾਰਡ ਨੇ,
ਡਰਾਈਵਰ ਨੂੰ ਫੜਾਓ। ਸੰਤਾਲੀ ਆ, ਸੰਤਾਲੀ ਰਹਿ ਗਏ।
ਆਹ ਕੱਟੇ ਜਾਂਦੇ ਆ। ਆਹ ਦੇਖੋ ਤੇ ਆਹ ਕੱਟ ਤੇ ਜਿਵੇਂ ਉੱਥੇ ਬੱਸ ਵਾਲਾ ਕੰਡਕਟਰ ਕੱਟਦਾ ਹੁੰਦਾ, ਉਵੇਂ ਜੇ ਕੱਟ ਦਿੰਦੇ ਆ। ਤੇ ਉਹਦੇ ਹਿਸਾਬ ਨਾਲ ਪਤਾ ਲੱਗ ਜਾਂਦਾ ਬਾਅਦ ਚ ਗਿਣਤੀ ਮਿੰਤੀ ਦਾ। ਇੱਕ ਬੇਰੀ ਤੋੜਨ ਵਾਲੇ ਕੋਲੇ ਰਹਿ ਜਾਂਦਾ ਤੇ ਇੱਕ ਕਾਰਡ ਜਾਂ ਉਹ ਇਹਨਾਂ ਕੋਲੇ ਚਲਿਆ ਜਾਂਦਾ ਠੇਕੇਦਾਰ ਕੋਲੇ, ਇੱਕ ਇੱਕ ਕਾਰਡ ਚਲਿਆ ਜਾਂਦਾ ਮਾਲਕ ਕੋਲੇ। ਇਹ ਹਿਸਾਬ ਕਿਤਾਬ ਆ। ਬਾਕੀ ਹੋਰ ਐਡ ਔਨ ਕਰਾਂਗੇ ਜੇ ਕੁਛ ਪਤਾ ਲੱਗਿਆ ਤਾਂ। ਤੇ ਆਹ ਜਿਹੜੀਆਂ ਬੱਸਾਂ ਨੇ, ਇਹ ਹੈਗੀਆਂ ਨੇ ਸਾਰੀਆਂ ਅੱਡ ਅੱਡ ਠੇਕੇਦਾਰਾਂ ਦੀਆਂ, ਜਿਨ੍ਹਾਂ ਦੇ ਬੰਦੇ ਇਸ ਫਾਰਮ 'ਚ ਬੇਰੀ ਤੋੜਨ ਆਉਂਦੇ ਆ। ਤੇ ਇਹ ਜਿਹੜੇ ਠੇਕੇਦਾਰ ਨੇ, ਇਹਨਾਂ ਦੀਆਂ ਇਹ ਬੱਸਾਂ ਲੋਕਾਂ ਨੂੰ ਘਰੋਂ ਘਰੋਂ ਚੱਕਦੀਆਂ ਨੇ, ਘਰੋਂ ਘਰੀ ਚੱਕਦੀਆਂ ਨੇ ਤੇ ਘਰੋਂ ਘਰੀ ਲਾਉਂਦੀਆਂ ਨੇ। ਆਹ ਦੇਖੋ ਪੂਰਾ ਐਡਰੈਸ ਲਿਖਿਆ ਹੋਇਆ ਇਹਨਾਂ ਨੇ ਸਾਰਾ, ਕੰਪਨੀ ਦਾ ਨਾਂ, ਤੇ ਜਿਹੜਾ ਫਾਰਮ ਦਾ ਮਾਲਕ ਆ ਯਾਨੀ ਉਹਨੇ ਪੈਸੇ ਇਸ ਠੇਕੇਦਾਰ ਨੂੰ ਦੇਣੇ ਨੇ ਤੇ ਠੇਕੇਦਾਰ ਨੇ ਗਾਹਾਂ ਆਪਦੇ ਜਿਹੜੇ ਬੰਦੇ ਨੇ ਇੰਪਲਾਈ ਜਿਹੜੇ ਕੰਮ ਕਰਦੇ ਨੇ ਉਹਦੇ ਲਈ, ਉਹਨੂੰ ਦੇਣੇ ਨੇ। ਇਹਦੇ ਵਿੱਚੋਂ ਠੇਕੇਦਾਰ ਨੂੰ ਵੀ ਮੋਟੀ ਕਮਾਈ ਆ। ਤੇ ਆਹ ਦੇਖੋ ਬਹੁਤ ਵੱਡਾ ਫਾਰਮ ਆ ਇਹ।
ਤੇ ਹਾਂ ਹਾਂ ਬਸ ਇੱਕ ਚੱਲ ਪਈ। ਘੱਟੋ ਘੱਟ ਦਸ ਵੈਨਾਂ ਸੀਗੀਆਂ ਅੱਜ ਇਹ ਇੱਥੇ, ਤੇ ਤਿੰਨ ਚਾਰ ਠੇਕੇਦਾਰ ਸੀ ਜਿਹੜੇ ਇੱਥੇ ਬੇਰੀ ਤੋਂ ਤੋੜਨ ਜਿਨ੍ਹਾਂ ਦੇ ਬੰਦੇ ਆਉਂਦੇ ਨੇ। ਤੇ ਜਿਹੜੇ ਬੀਕਾਂ ਬੂਕਾਂ ਬਜ਼ੁਰਗ ਨੇ ਉਹਨਾਂ ਲਈ ਇਹ ਬੇਰੀ ਆਪਾਂ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ, ਠੀਕ ਆ ਕੰਮ, ਕੋਈ ਓਏ ਓਏ ਨਹੀਂ, ਕੋਈ ਕਿਸੇ ਨੂੰ ਕੁਛ ਕਹਿੰਦਾ ਨਹੀਂ, ਜਿੰਨੀ ਤੋੜ ਲਈ ਉਹਨੇ ਦੇ ਉਹਨਾਂ ਨੂੰ ਪੈਸੇ ਮਿਲ ਜਾਣੇ ਆ। ਤੇ ਆਹ ਪਏ ਨੇ, ਹੁਣ ਕੱਲ੍ਹ ਨੂੰ ਫੇਰ ਸਵੇਰੇ ਹੀ ਚੱਲ ਪਊ। ਇਸ ਟਾਈਮ ਜਿਹੜਾ ਟਾਈਮ ਆ ਉਹ ਸ਼ਾਮ ਦੇ ਅੱਠ ਵੱਜਣ ਵਾਲੇ ਆ, ਲਗਭਗ ਦਸ ਕੁ ਮਿੰਟ ਰਹਿ ਗਏ। ਤੇ ਧੁੱਪ ਦੇਖੋ, ਸੂਰਜ ਉਹ ਸਾਹਮਣੇ ਪੂਰਾ ਗਾ। ਤੇ ਗੱਡੀ ਆਪਣੀ ਤਾਂ ਉੱਥੇ ਖੜ੍ਹੀ ਆ, ਤੇ ਆਪਾਂ ਤਾਂ ਆਪਦੀ ਗੱਡੀ 'ਤੇ ਆਏ ਸੀਗੇ ਤੇ ਉਹ ਦੇਖਣ ਇਹ ਸਾਰਾ ਕੁਛ। ਉਹ ਸਾਹਮਣੇ ਜਿਹੜੇ ਪਹਾੜ ਦਿੰਦੇ ਆ ਉੱਥੇ, ਜਿੱਥੋਂ ਆਹ ਵੈਨ ਮੁੜੂਗੀ, ਉਹ ਉਹ ਤੋਂ ਪਰਲੇ ਪਾਸੇ ਸਾਰਾ ਅਮਰੀਕਾ। ਤੇ ਉਹ ਦੇਖੋ, ਉਹ ਹੋ ਗਈ ਉਹ। ਤੇ ਆਪਣੀ ਗੱਡੀ ਵੀ ਉੱਥੇ ਖੜ੍ਹੀ ਆ, ਉਹ ਮੁੜ ਗਈ। ਇਹ ਆਹ ਦੇਖੋ, ਇਹ ਤਾਂ ਪਰਲੇ ਪਾਸੇ ਸਾਰਾ ਅਮਰੀਕਾ। ਇਸ ਤਰ੍ਹਾਂ ਦਾ ਕੰਮ ਕਰਨਾ ਇੱਥੇ ਬੇਰੀ ਦੇ। ਤੇ ਬੇਰੀ ਅੱਜ ਆਹ ਦੇਖੋ ਹਾਰਨ ਵੱਜਦੇ ਬੰਦੇ ਚਾਰ ਪੰਜ ਤਾਂ ਹਜੇ ਫਿਰਦੀਆਂ ਨੇ, ਦਸ ਹੋਣਗੀਆਂ ਵੈਨਾਂ ਹਨਾ ਘੱਟੋ ਘੱਟ। ਚਲੋ।